ਸਬਸਕ੍ਰਾਈਬ ਕਰੋ ਖਤਰਾ LSI ਕੇ YouTube channel ਨੂੰ ਤੇ ਬੈਲ ਦਾ ਆਈਕਨ ਜ਼ਰੂਰ ਦੱਬੋ।
ਹਾਂਜੀ, ਸਵਾਗਤ ਹੈ ਜੀ ਤੁਹਾਡਾ ਖਤਰਾ LSI ਕੇ YouTube channel ਤੇ। ਅੱਜ ਆਪਣੀ ਨਿਸ਼ਾਨਦੇਹੀ ਵਾਲੀ ਪੰਜਵੀਂ ਵੀਡੀਓ ਹੈ ਜੀ। ਪਹਿਲਾਂ ਵੀ ਅਸੀਂ ਨਿਸ਼ਾਨਦੇਹੀ ਵਾਲੀਆਂ ਕਈ ਵੀਡੀਓਸ ਪਾਈਆਂ। ਅੱਜ ਦੀ ਇਸ ਵੀਡੀਓ ਵਿੱਚ ਅਸੀਂ ਤੁਹਾਨੂੰ ਦੱਸਾਂਗੇ ਨਿਸ਼ਾਨਦੇਹੀ ਲਈ ਦਰਖਾਸਤ ਅਰਜ਼ੀ ਨਮੂਨਾ। ਇਹ ਅਰਜ਼ੀ ਤੁਸੀਂ ਇਸ ਤਰ੍ਹਾਂ ਲਿਖਣੀ ਹੈ ਕਿ ਸੇਵਾ ਵਿਖੇ ਸਹਾਇਕ ਕਲੈਕਟਰ ਦਰਜਾ 1 ਤਹਿਸੀਲਦਾਰ, ਜਿੱਥੋਂ ਦਾ ਉਹ ਹੈਗਾ ਥੱਲੇ ਉਹ ਲਿਖਣੀ ਹੈ। ਦਰਖਾਸਤ ਨਿਸ਼ਾਨਦੇਹੀ। ਸ਼੍ਰੀਮਾਨ ਜੀ, ਬੇਨਤੀ ਹੈ ਕਿ ਅਸੀਂ ਆਹ ਪਿੰਡ ਵਿੱਚ, ਇੱਥੇ ਤੁਸੀਂ ਪਿੰਡ ਦਾ ਨਾਂ ਲਿਖਣਾ, ਪਿੰਡ ਦੀ ਜਮ੍ਹਾਂਬੰਦੀ ਖੇਵਟ ਖਤੌਨੀ, ਖੇਵਟ ਖਤੌਨੀ ਨੰਬਰ ਲਿਖਣਾ, ਖਸਰਾ ਨੰਬਰ, ਕਿੱਤਾ ਨੰਬਰ, ਫਿਰ ਕਿ ਇੰਨਾ ਰਕਬਾ ਸਾਡਾ, ਇੰਨੇ ਕਨਾਲ ਇੰਨੇ ਮਰਲੇ ਦੇ ਮਾਲਕ ਵਾ ਕਾਸ਼ਤਕਾਰ ਹਾਂ। ਸਾਡੇ ਖੇਤ ਦੀਆਂ ਬਾਂਗਾਂ ਜਾਂ ਹੱਦਾਂ ਜਾਂ ਵੱਟਾਂ ਵੀ ਮਿਟ ਗਈਆਂ ਨੇ, ਵਿੰਗੀਆਂ ਟੇਢੀਆਂ ਹੋ ਗਈਆਂ, ਜਾਂ ਸਾਨੂੰ ਸ਼ੱਕ ਹੈ ਕਿ ਸਾਡੇ ਉੱਤਰੀ ਪਾਸੇ ਦੇ ਖੇਤ ਦੇ ਮਾਲਕਾਂ ਨੇ ਸਾਡਾ ਰਕਬਾ ਵੀ ਆਪਣੇ ਖੇਤਾਂ ਵਿੱਚ ਰਲਾ ਰੱਖਿਆ। ਇਹ ਜ਼ਰੂਰੀ ਨਹੀਂ ਤੁਹਾਡਾ ਉੱਤਰੀ ਹੋਵੇ, ਉੱਤਰ, ਪੂਰਬ, ਪੱਛਮ ਅੱਗੇ ਕੋਈ ਵੀ ਹੋ ਸਕਦਾ, ਦੱਖਣ ਵੀ ਹੋ ਸਕਦਾ। ਤਾਂ ਇਹ ਤੁਸੀਂ ਉਸ ਤਰੀਕੇ ਨਾਲ ਲਿਖਣਾ ਹੈਗਾ, ਉੱਤਰ ਨਹੀਂ ਲਿਖਣਾ ਤੁਸੀਂ। ਅਤੇ ਜਿਸ ਕਾਰਨ ਸਾਡਾ ਆਪਸ ਵਿੱਚ ਤਕਰਾਰ ਰਹਿੰਦਾ ਹੈ, ਕਿਰਪਾ ਕਰਕੇ ਦਰਖਾਸਤ ਵਿੱਚ ਦਰਸਾਏ ਗਏ ਸਾਰੇ ਖੇਤਾਂ ਦੀ ਨਿਸ਼ਾਨਦੇਹੀ ਹੈ ਜਿਹੜੀ ਉਹ ਕੀਤੀ ਜਾਵੇ। ਧੰਨਵਾਦ ਸਹਿਤ ਆਪ ਦਾ ਵਿਸ਼ਵਾਸ ਪਾਤਰ। ਇੱਥੇ ਤੁਸੀਂ ਦਸਤਖਤ, ਅੰਗੂਠਾ ਜੋ ਵੀ ਕਰਦੇ ਹੋ ਲਿਖਣਾ ਅਤੇ ਮਿਤੀ ਲਿਖਣੀ ਹੈ। ਤਾਂ ਇਹ ਇੱਕ ਨਮੂਨਾ ਅਰਜੀ ਦਾ ਜਿਹੜਾ ਤੁਸੀਂ ਲਿਖ ਕੇ ਪੇਸ਼ ਕਰ ਸਕਦੇ ਹੋ, ਨਾਲ ਇੱਕ ਜਮ੍ਹਾਂਬੰਦੀ ਮੌਕੇ ਦੀ ਕਢਵਾ ਕੇ ਉਹ ਤੁਸੀਂ ਲਗਾਉਣੀ ਹੈ। ਤਾਂ ਅਸੀਂ ਇਹ ਸੀ ਨਿਸ਼ਾਨਦੇਹੀ ਵਾਲੀ ਆਪਣੀ ਵੀਡੀਓ। ਸ਼ੇਅਰ ਜ਼ਰੂਰ ਕਰੋ ਇਹਨੂੰ, ਲਾਈਕ ਵੀ ਕਰੋ, ਕਮੈਂਟ ਕਰਕੇ ਵੀ ਦੱਸ ਸਕਦੇ ਹੋ ਤੁਸੀਂ ਜੇਕਰ ਤੁਹਾਡਾ ਕੋਈ ਸਵਾਲ ਆ ਜਾਂ ਤੁਸੀਂ ਕੁਝ ਦੱਸਣਾ ਚਾਹੁੰਦੇ ਹੋ ਸਾਨੂੰ ਵੀ। ਅਤੇ ਹੋਰ ਵੀ ਬਹੁਤ ਸਾਰੀਆਂ ਵੀਡੀਓਜ਼ ਨੇ ਜੋ ਤੁਸੀਂ ਪਲੇਲਿਸਟ ਦੇ ਵਿੱਚ ਜਾ ਕੇ ਦੇਖ ਸਕਦੇ ਹੋ। ਧੰਨਵਾਦ।